ਸ਼੍ਰੀ ਅਕਾਲ ਵੀਰ ਜੀ, Jagdev dairy farm 'ਚ ਤੁਹਾਡਾ ਬਹੁਤ ਬਹੁਤ welcome ਹੈ ਜੀ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ, ਪਿੰਡ ਵੀਰ ਜੀ ਤਲਵੰਡੀ ਗੁਰਾਇਆ ਜੀ। ਅੱਜ ਤੁਹਾਡੇ ਲਈ ਦੋ ਪਹਿਲਣਾਂ ਵਹਿੜਾਂ ਲੈ ਕੇ ਆਏ ਜੇ, ਚਾਰ ਚਾਰ ਦੰਦ ਵਹਿੜਾਂ ਵੀਰ ਜੀ, ਕੋਈ 5-5, 6-6 ਦਿਨ ਦੀਆਂ ਕੱਚੀਆਂ ਜੀ। ਦੋਵੇਂ ਵਹਿੜਾਂ ਵੇਖੋ ਨਮੂਨੇ। ਮੋਟੂ, ਬਹਿ ਜਾ ਉੱਥੇ ਅੰਦਰ ਮੰਜੇ ਤੇ ਇੱਕ ਮਿੰਟ। ਹੈ ਹੁਣ ਤੋਰ ਦੇ। ਵੇਖੋ ਜੀ, ਪਹਿਲਣ ਵਹਿੜ, ਮੂੰਹ ਚਾਰ ਦੰਦ। ਅਜੇ ਕੋਈ 5-7 ਦਿਨ ਵੱਛੀ ਲੈ ਜੂ। ਲੈ ਜਾਓ, ਲੈ ਜਾਓ। ਵਿਖਾ ਦਿਓ ਹੱਥ ਹੁੱਥ ਫੇਰ ਕੇ ਚੰਗੀ ਤਰ੍ਹਾਂ।
ਠੰਡੀ ਠੰਡੀ। ਆਓ ਪਿੱਛੇ ਦਿਖਾ ਲਓ। ਵੇਖੋ।
ਪਹਿਲਣ ਵਹਿੜ, ਮੂੰਹ ਚਾਰ ਦੰਦ ਵੀਰ ਜੀ, ਠੰਡੀ ਸੀਲ।
ਵੇਖੋ।
ਚੱਲ ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ ਉੱਥੇ। ਵੱਡੀਆਂ ਵਹਿੜਾਂ, ਪਹਿਲਣਾਂ ਪਲੂਣ। ਦੋ ਨਗ ਲੈ ਕੇ ਆਏ ਜੀ ਅੱਜ ਬਿਲਕੁਲ ਸਪੈਸ਼ਲ। ਵੇਖੋ ਵੱਛੀਆਂ ਦੀ ਬਰੀਡ। ਹੱਥ ਹੁੱਥ ਫੇਰ ਕੇ ਕਰੀ ਚੰਗੀ ਤਰ੍ਹਾਂ ਵਿਖਾ ਦਿਓ, ਠੰਡੀਆਂ ਵਹਿੜਾਂ। ਕੱਲਾ ਕੱਲਾ ਵੀਰ ਜੀ ਥਣ ਲੱਗਾ ਜੀ, ਵੇਖੋ।
ਸਪੈਸ਼ਲ।
2-4 ਦਿਨ ਕੱਢ ਜੂ ਵੀਰ ਜੀ।
18-18 ਲੀਟਰ ਚੱਲਣਗੇ ਆਰਾਮ
ਮੁੱਲ ਵੀਰ ਜੀ ਬਹੁਤ ਆਪਣੇ ਜਾਇਜ਼ ਹੋਣਗੇ, ਫਿਕਸ ਜੇ ਰੇਟ ਹੋਣੇ ਜੇ। ਵੱਛੀ ਦਾਂਗੇ ਜੀ ਜੈਸ ਨੋ 55,000 ਦੇ, ਉਹ ਚੋਂ ਇੱਕੋ 100 ਛੋਟ ਹੋਣੀ ਜੇ। ਵੇਖੋ ਰੇਟ ਵੀਰ ਜੀ, ਤੇ ਵੱਛੀਆਂ ਵੇਖੋ, 55,000 ਚੋਂ ਛੋਟ। ਆ ਵੀ ਪਹਿਲਣ ਵੱਛੀ ਜੇ ਵੀਰ ਜੀ, ਇਹ ਮੂੰਹ ਛੇ ਦੰਦ ਜੇ। ਖੋਲ ਦੋ ਵੀਰ ਜੀ, ਇਹਨੂੰ ਵੀ ਤੋਰੋ। ਤਾਂ ਦੋਵੇਂ ਇੱਕੋ ਜਿਹੇ, ਇੱਕੋ ਕਾਪੀ ਹੈ ਕਿ। ਇਹ ਵੀ ਪਹਿਲਣ ਵੱਛੀ ਜੀ, ਇਹ ਵੱਛੀ ਹਫਤਾ ਲੈ ਜੂ ਆਰਾਮ ਨਾਲ। ਲੈ ਜਾਓ, ਲੈ ਜਾਓ, ਲੈ ਜਾਓ। ਚਲੋ ਮੋੜ ਲਿਆ ਵੀਰ ਜੀ। ਪਹਿਲਣ ਵੱਛੀ, ਇਹ ਵੱਛੀ ਮੂੰਹ ਛੇ ਦੰਦ ਜੀ। ਕੋਈ ਨਹੀਂ, ਉੱਥੇ ਬੰਨ੍ਹ ਕੇ ਹੱਥ ਹੁੱਥ ਫੇਰ ਕੇ ਵਿਖਾ ਦੇ।
ਫੁੱਲ ਬਰੀਡ ਦੇ ਨੇ, ਰੰਗ ਪ੍ਰਿੰਟ ਬਹੁਤ ਵਧੀਆ ਇਹਨਾਂ ਦੇ।
ਦੋਵੇਂ ਪਹਿਲਣਾਂ ਵੱਛੀਆਂ ਜੀ, ਇੱਕੋ ਜਿਹੇ ਕੱਦ ਜੀ। ਉੱਦਾਂ ਮਾੜਾ ਮੋਟਾ ਥਣ ਜਾਪਦਾ, ਵੇਖੋ ਥਣ ਐ ਪੂਰਾ ਹੱਥੀਂ ਚਵਾਈ ਵਾਲਾ ਥਣ ਜੀ ਵੱਛੀਆਂ ਦਾ। ਇਹਦਾ ਰੇਟ ਵੀਰ ਜੀ ਹੋਊਗਾ 54,000, ਉਹ ਚੋਂ 100 ਛੋਟ ਹੋਏਗੀ। ਆਹ ਵਹਿੜ ਦਾ 55, ਇਹਦਾ ਵੀਰ ਜੀ 54। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਗੁਰਾਇਆ। ਫਿਕਸ ਜੇ ਰੇਟ ਜੇ। ਨੰਬਰ ਬੋਲ ਦਿਓ ਵੀਰ ਜੀ ਆਪਣਾ।
798 64948 ਜੇ।
ਦੁਬਾਰਾ ਫਿਰ ਬੋਲ ਦਿਓ।
798 64948।
ਧੰਨਵਾਦ ਜੀ।